ਮੇਰਾ ਨਾਮ ਨੀਤਨ ਭਟਿਆ ਜੀ ਦੇਖੋ ਜੀ ਵਿਟਾਲੇ ਤੋਂ ਯੋਧਿਆ 1115 ਕਿਲੋਮੀਟਰ ਹੈ ਕੁਛ ਗੂਗਲ ਤੇ ਸਭ ਚ ਮਾਰਿਆ ਇੰਨਾ ਸੀ ਤੇ ਇਹ ਕੀ ਮੇਰਾ ਬੇਟਾ ਨਹੀਂ ਠੀਕ ਰੈਂਦਾ ਤੇ ਸਭ ਤੋਂ ਵੱਡੀ ਕੋਸ਼ਿਸ਼ ਇਹ ਹੀ ਕਿ ਆਪਣਾ ਮੰਦਿਰ ਬਣ ਗਿਆ ਮਨ ਚ ਜਨੂਨ ਹੀ ਕਿ ਜਾਣਾ ਜਾਣਾ ਹਾਂਜੀ ਸਾਈਕਲ ਸਰ ਮੈਂ 4-5 ਦਿਨ ਪਹਿਲਾਂ ਲਿਆ ਵਾ ਤੇ ਕੱਲ ਵੀ ਮੁਰੰਮਤ ਵਗੈਰਾ ਕਰਾ ਲਈ ਸੀ ਮੈਂ ਹਾਂਜੀ ਹਾਂਜੀ ਉਹ ਤੇ ਹੈ ਹੀ ਹੈ। ਠੰਡ ਵੀ ਬਹੁਤ ਹੈ ਤੁਹਾਨੂੰ ਪਤਾ ਹੀ ਹੈ। ਤੁਸੀਂ ਅੱਗੇ ਪਿੱਛੇ ਦੇਖ ਰਹੇ ਹੋ। 11-12 ਵੱਜ ਗਏ ਆ ਤੇ ਤੁਹਾਨੂੰ ਪਤਾ ਹੀ ਕਿੰਨੀ। ਕੀ ਮੁਸ਼ਕਲ ਕਿਦਾਂ ਪੁਰੀ ਹੈ ਕਿਦਾਂ ਅੱਗੇ ਤੁਰਦੇ ਆ। ਐ ਰਾਮ ਜੀ ਨਦੀ ਜਾ ਕੇ ਨਤਮਸਤ ਕਰਦੇ ਹਾਂ। ਰਾਤ ਨੂੰ ਜੌਂਕੜਾ ਬਣੀ ਹੈ ਸਫਰ ਲਾਉਣਾ। ਹਾਂਜੀ ਉਹ ਤੇ ਹੈ ਹੀ ਹੈ। ਦੇਖੋ ਜੀ ਪ੍ਰਮਾਤਮਾ ਨੇ ਚਾਇਆ ਤੇ ਜਰੂਰ ਟਾਈਮ ਸਿਰ ਪਹੁੰਚਾਂਗੇ ਤੇ ਟਾਈਮ ਸਿਰ ਆ ਜਾਾਂਗੇ। ਠੀਕ ਹੈ ਨਾ? ਕੋਈ ਦਿੱਕਤ ਨਹੀਂ ਆਣੀ। ਇਹ ਮੇਰੇ ਮਨ ਦਾ ਵਿਸ਼ਵਾਸ ਆ। ਕਰ ਬਖੂ। ਕੋਈ ਦਿੱਕਤ ਨਹੀਂ ਕਰ ਕਰਦੇ ਨਹੀਂ ਕੋਈ ਰੋਕ ਟੋਕ ਨਹੀਂ ਕੀਤੀ ਮੈਨੂੰ। ਸਸ ਪਾਪਾ ਨੇ ਪਾਪਾ ਨੇ ਕਿਹਾ ਸੀ ਮੈਨੂੰ ਤੇ ਬਾਕੀ ਉਹਨਾਂ ਨੇ ਕਿਹਾ ਸੀ ਕਹਿੰਦੇ ਬੇਟਾ ਤੂੰ ਟ੍ਰੇਨ ਤੇ ਚੱਲਦਾ ਠੰਡ ਬਹੁਤ ਆ ਤੇ ਜਦੋਂ ਕੱਲ ਮੈਂ ਮੈਂ ਕਿਹਾ ਚੱਲ ਮੈਂ ਇਹਦੇ ਨਾਲ ਥੋੜੇ ਮਰਮਤ ਵਗੈਰਾ ਕਰਾ ਕੇ ਲੈ ਆਣਾ ਕੱਲ ਮੈਂ ਮਰਮਤ ਵਗੈਰਾ ਕਰਾ ਕੇ ਲੈ ਆਂਦੀ ਤੇ ਮੈਂ ਨਾ ਸਮਾਨ ਇਕੱਠਾ ਕਰਨਾ ਚਾਲੂ ਕਰ ਦਿੱਤਾ ਜਦੋਂ ਮੈਂ ਸਮਾਨ ਇਕੱਠਾ ਕਰਨਾ ਚਾਲੂ ਕਰ ਦਿੱਤਾ ਸ਼ਾਮੀ 5:00 ਵਜੇ ਵੱਜ ਗਏ ਤੇ ਮੈਂ ਆਪਣੇ ਫਾਦਰ ਸਾਹਿਬ ਨੂੰ ਆਪਣੇ ਪਾਪਾ ਨੂੰ ਕਹਾਂ ਉਹ ਕਿ ਮੈਂ ਜਾ ਰਿਹਾ ਵਾ ਤੇ ਉਹਨਾਂ ਨੇ ਦੂਜੀ ਵਾਰੀ ਨਹੀਂ ਕਿਹਾ ਕਿ ਬੇਟਾ ਨਾ ਜਾਈ ਮੈਂ ਕਿਹਾ ਜਾ ਬੇਟਾ ਪਰ ਇਹ ਗਰਮ ਕੱਪੜੇ ਲੈ ਲਈ ਤੇ ਧਿਆਨ ਲਗਾਈ ਫੋਨ ਕਰਦਾ ਰਿਹਾ ਮੈਂ ਤਾਂ ਕਿਹਾ ਸੀ ਕਿ ਮਹੀਨੇ ਬਾਅਦ ਚਲ ਜਿਓ ਥੋੜੀ ਠੰਡ ਘਟੇਗੀ ਤੇ ਕੱਠੀਨ ਤੇ ਹੈ ਸਾਈਕਲ ਤੇ ਜਾਣਾ ਧੁੰਦ ਵੀ ਬੜੀ ਪੈਂਦੀ ਹੈ ਤੇ ਇਹ ਕਹਿੰਦੇ ਸੀ ਕਿ ਮੈਂ ਸਾਈਕਲ ਤੇ ਹੀ ਜਾਣਾ ਮੈਂ ਕਿਹਾ ਸੀ ਥੋੜਾ ਜਾਂ ਟ੍ਰੇਨ ਤੇ ਚਲ ਜਿਓ ਜਾਂ ਬੱਸ ਤੇ ਚਲ ਜਿਓ ਤੇ ਕਹਿੰਦੇ ਸੀ ਕਿ ਨਹੀਂ ਮੈਂ ਸਾਈਕਲ ਤੇ ਜਾਣਾ ਇਹਨਾਂ ਦੀ ਇੱਛਾ ਸੀ ਫੇ ਸਾਨੂੰ ਇੰਨਾ ਚ ਹੀ ਖੁਸ਼ੀ ਇੰਨੀ ਚ ਹੀ ਖੁਸ਼ੀ ਹੈ ਕਿ ਇਹ ਮਨ ਚ ਕਹਿੰਦੇ ਨੇ ਕਿ ਸਾਈਕਲ ਤੇ ਜਾਣਾ ਤੇ ਫਿਰ ਅਸੀਂ ਕਹਿੰਦੇ ਕੋਈ ਗੱਲ ਨਹੀਂ ਕਿ ਯਾਤਰਾ ਇਹਨਾਂ ਦੀ ਸਫਰ ਰਵੇ